ਹਾਂਜੀ ਮਿੱਤਰੋ, ਅੱਜ ਬਲੌਗ ਪਾਇਆ ਨਹੀਂ ਥਾ, ਮੈਂ ਚਲੋ ਕਾਹਨੂੰ ਮਿਸ ਕਰਨਾ, ਰੱਖੜੀਆਂ ਵਾਲਾ ਪਾ ਦਿੰਦੇ ਆ। ਸੋ ਕਕਰਾਲਾ ਕਲਾਂ ਵਿਖੇ ਪਹੁੰਚੇ ਆ ਤੇ ਇਸ ਵਾਰ ਡਿਊਟੀ ਹੈ ਜਿਹੜੀ ਸਾਰਿਆਂ ਤੋਂ ਛੋਟੀ ਸਾਲੀ ਦੀ ਲੱਗੀ ਹੋਈ ਸੀ ਰੱਖੜੀਆਂ ਬੰਨ੍ਹਣ ਦੀ, ਕਿਉਂਕਿ ਭਾਈ ਸੱਤੇ ਭੈਣਾਂ, ਇਹ ਸੱਤੇ ਭੈਣਾਂ ਇੱਕ ਵਾਰ ਬੈਠ ਕੇ ਆਪਣਾ ਡਿਸਾਈਡ ਕਰ ਲੈਂਦੀਆਂ ਵੀ ਇਸ ਵਾਰ ਰੱਖੜੀਆਂ ਕੌਣ ਬੰਨ੍ਹ ਕੇ ਆਊਗੀ। ਸੋ ਰੱਖੜੀਆਂ ਬੰਨ੍ਹਣ ਦੀ ਡਿਊਟੀ ਹੈ ਜਿਹੜੀ ਇੱਕ ਜਣੀ ਦੀ ਲਗਾ ਦਿੱਤੀ ਜਾਂਦੀ ਆ ਤੇ ਰੱਖੜੀਆਂ ਫਿਰ ਉਹੀ ਬੰਨੂਗੀ ਸਾਰਿਆਂ ਦੇ। ਬੇਸ਼ੱਕ ਦੂਜੀਆਂ ਭੈਣਾਂ ਆਈਆਂ ਵੀਆਂ ਵੀ ਹੋਣ, ਉਹ ਕੋਲ ਬੈਠੀਆਂ ਰਹਿਣਗੀਆਂ, ਕੋਲ ਬੈਠ ਕੇ ਉਹ ਦੇਖੀ ਜਾਣਗੀਆਂ, ਪਰ ਰੱਖੜੀਆਂ ਬੰਨ੍ਹਣ ਦੀ ਡਿਊਟੀ ਸਿਰਫ ਉਸੇ ਦੀ ਹੋਊਗੀ ਜਿਹੜੀ ਡਿਊਟੀ ਲਾਈ ਗਈ ਆ। ਸੋ ਭਾਈ ਇਸ ਦੀਆਂ ਬੇਟੀਆਂ ਨਾਲ ਆਈਆਂ ਵੇ ਤੀਆਂ, ਉਹਨਾਂ ਨੇ ਆਪਣੀ ਮਾਸੀ ਦੇ ਮੁੰਡਿਆਂ ਦੇ ਰੱਖੜੀਆਂ ਬੰਨ੍ਹੀਆਂ ਤੇ ਇਹਨੇ ਆਪਣੇ ਸਾਰੇ ਭਾਈਆਂ ਦੇ ਬੰਨ੍ਹੀ ਤੇ ਮੇਰੇ ਵਾਲੀ ਕੋਲ ਬੈਠੀ ਦੇਖਦੀ ਰਹੀ। ਸ਼ਗਨ ਚਾਹੇ ਭਰਾਵਾਂ ਨੇ ਜਿਹੜੀ ਨਾਲ ਆਈ ਵੀ ਉਹਨੂੰ ਵੀ ਦਿੱਤਾ ਹੋਵੇ, ਪਰ ਸ਼ਗਨ ਦੀ ਹੱਕਦਾਰ ਉਹੀ ਹੁੰਦੀ ਆ ਜਿਹਦੀ ਡਿਊਟੀ ਲਾਈ ਵੀ ਹੁੰਦੀ ਆ ਰੱਖੜੀਆਂ ਬੰਨ੍ਹਣ ਦੀ। ਉਹਨੇ ਹੀ ਸਾਰਾ ਸਮਾਨ ਲੈ ਕੇ ਆਉਣਾ ਤੇ ਸ਼ਗਨ ਵੀ ਚਾਹੇ ਸੱਤੇ ਇਕੱਠੀਆਂ ਵੀ ਆ ਜਾਣ, ਬਾਕੀ ਦੀਆਂ ਛੇ ਫਿਰ ਉਸੇ ਨੂੰ ਦੇਣਗੀਆਂ ਜਿਹਦੀ ਡਿਊਟੀ ਲਾਈ ਹੋਈ ਆ। ਕਿਉਂਕਿ ਸੋਸ਼ਲ ਮੀਡੀਆ ਪਰ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਆ ਕਿੰਨਾ ਵਿਅੰਗ ਕਰਦੇ ਆ ਬਈ ਪੈਸੇ ਬਹੁਤ ਦੇਣੇ ਪੈਂਦੇ ਆ ਕੁੜੀਆਂ ਨੂੰ, ਇਹ ਕਰਨਾ ਪੈਂਦਾ, ਉਹ ਕਰਨਾ ਪੈਂਦਾ। ਸੋ ਇਹਨਾਂ ਨੇ ਆਪਣੀ ਕਾਢ ਭਾਈ ਸੱਤੇ ਭੈਣਾਂ ਨੇ ਪਹਿਲਾਂ ਹੀ ਕੱਢੀ ਹੋਈ ਆ ਵੀ ਨਾ ਭਾਈਆਂ ਪਰ ਬਹੁਤਾ ਬੋਝ ਪਾਉਣਾ। ਹਾਲਾਂਕਿ ਭਾਈ ਪੂਰੇ ਰੱਜੇ ਪੁੱਜੇ ਆ, ਐ ਨਹੀਂ, ਪਰ ਇਹਨਾਂ ਨੇ ਆਪਣੀ ਸਲਾਹ ਇਹੀ ਬਣਾਈ ਵੀ ਇੱਕ ਜਣੀ ਦੀ ਡਿਊਟੀ ਲਾ ਦਿਆ ਕਰੋ। ਸੱਤੇ ਭੈਣਾਂ ਦਾ ਬਹੁਤ ਇੱਕ ਹੈ, ਜਿਹੜੀ ਸਾਰਿਆਂ ਦੇ ਛੋਟੀ ਨੇ ਕਹਿਤੀ ਉਹ ਵੀ ਮੰਨ ਲੈਣੀ ਆ, ਜਿਹੜੀ ਸਾਰਿਆਂ ਦੇ ਬੜੀ ਨੇ ਕਹਿਤੀ ਉਹ ਵੀ ਮੰਨ ਲੈਣੀ ਆ। ਸੋ ਭਾਈ ਹਾਸੇ ਇਸੇ ਤਰ੍ਹਾਂ ਬਰਕਰਾਰ ਰਹਿਣ, ਇਹਨਾਂ ਭੈਣਾਂ ਦਾ ਪਿਆਰ ਬਣਿਆ ਰਹੇ। ਸਾਡੂਆਂ ਦੀ ਚਾਹੇ ਸਾਡੀ ਭਾਵੇਂ ਲੱਖ ਲਾਗ ਡਾਟ ਕਿਸੇ ਨਾਲ ਹੋਈ ਜਾਵੇ, ਪਰ ਇਹਨਾਂ ਦਾ ਆਪਸ ਵਿੱਚ ਪਿਆਰ ਇਸੇ ਤਰ੍ਹਾਂ ਪਹਿਲਾਂ ਤੋਂ ਹੀ ਆ ਤੇ ਅੱਗੇ ਵੀ ਮਹਾਰਾਜ ਕਿਰਪਾ ਕਰੇ ਪਿਆਰ ਬਣਿਆ ਰਹੇ। ਸੋ ਹੁਣ ਆ ਗਏ ਆਪਾਂ ਘਰਾਂ। ਇੱਥੇ ਵੀ ਬੀਬੀ ਪਰਮਜੀਤ ਤੇ ਉਹਦੀਆਂ ਕੁੜੀਆਂ ਹਰ ਵਾਰ ਭਾਈ ਪਿੰਡ ਚੋਂ ਰੱਖੜੀਆਂ ਬੰਨ੍ਹਣ ਆਉਂਦੀਆਂ, ਉਹ ਆਈਆਂ ਵੀ ਤੀਆਂ। ਤੇ ਉਸ ਤੋਂ ਬਾਅਦ ਸਾਡੀ ਪਿੰਡ ਚੋਂ ਹੀ ਲੱਗਦੀ ਮਾਸੀ ਦੀ ਕੁੜੀ ਸਰਬਜੀਤ, ਇਹ ਉਦੋਂ ਤੋਂ ਸਾਡੇ ਰੱਖੜੀਆਂ ਬੰਨ੍ਹਦੀ ਆ ਜਦੋਂ ਸਾਡੇ ਆਪਣੇ ਧੀ ਨਹੀਂ ਸੀ। ਪੱਚੀ ਤੀਹ ਸਾਲ ਤੋਂ ਵਿਚਾਰੀ ਇਹ ਡਿਊਟੀ ਨਿਭਾਉਂਦੀ ਆ ਰਹੀ ਆ, ਹੁਣ ਵੀ ਉਸੇ ਤਰ੍ਹਾਂ ਆਉਂਦੀ ਆ ਤੇ ਅੱਜ ਵੀ ਇਹਨੇ ਆਪਣਾ ਫਰਜ਼ ਨਿਭਾਇਆ। ਹੋਰ ਵੀ ਪਿੰਡ ਚੋਂ ਬਹੁਤ ਹੀ ਬੱਚੀਆਂ ਰੱਖੜੀਆਂ ਬੰਨ੍ਹਣ ਆਈਆਂ ਤੇ ਲਾਸਟ ਦੇ ਵਿੱਚ ਅਸੀਂ ਆਪਣੀ ਧੀ ਰਾਣੀ ਤੋਂ ਰੱਖੜੀਆਂ ਬਣਾਈਆਂ ਤੇ ਅੱਜ ਆਪਣੇ ਇਟਲੀ ਵਾਲੇ ਭਰਾ ਨੂੰ ਵੀ ਬਹੁਤ ਮਿਸ ਕਰਿਆ। ਦੋ ਸਾਡੀਆਂ ਧਰਮ ਦੀਆਂ ਭੈਣਾਂ, ਇੱਕ ਦਿੱਲੀ ਤੇ ਦਿੱਲੀ ਤੋਂ ਰੱਖੜੀ ਭੇਜੀ ਇੱਕ ਨੇ, ਇੱਕ ਨੇ ਭਾਈ ਅਮਰੀਕਾ ਤੋਂ ਭੇਜੀ, ਉਹਨਾਂ ਦਾ ਵੀ ਧੰਨਵਾਦ।